ਮੇਰੀ ਪਹਿਲੀ ਮਾਂ ਮੈਨੂੰ ਗੁਸਲਖਾਨੇ 'ਚ ਲਿਜਾਣ ਤੋਂ ਪਹਿਲਾਂ ਕਿੰਨੀ ਤਿਆਰੀ ਕਰਿਆ ਕਰਦੀ। ਤੌਲੀਆ, ਰੂੰ, ਤੇਲ, ਚਿੱਟਾ ਕੁੜਤਾ ਪਜਾਮਾ, ਖੁਸ਼ਬੂਦਾਰ ਸਾਬਣ ਦੀ ਚਾਕੀ, ਕਾਲਾ ਸੁਰਮਾ, ਸੁਰਮਚੂ, ਕੱਜਲ ਤੇ ਹੋਰ ਵੀ ਕਿੰਨਾ ਕੁਝ। ਫਿਰ ਚੁੱਲ੍ਹੇ ਤੇ ਰੱਖਿਆ ਗਰਮ ਪਾਣੀ ਦਾ ਪਤੀਲਾ ਉੱਤੇ ਲਈ ਚੁੰਨੀ ਦੀਆਂ ਦੋਵੇਂ ਕੰਨੀਆਂ ਦੇ ਨਾਲ ਚੁੱਕੀ ਤੁਰੀ ਆਉਂਦੀ ਦੇਖ ਕੇ ਮੈਨੂੰ ਪਤਾ ਚੱਲ ਜਾਂਦਾ ਕਿ ਮੇਰੀ ਸ਼ਾਮਤ ਆਉਣ ਵਾਲੀ ਹੈ। ਉਹ ਫਿਰ ਮੇਰੇ ਸਾਰੇ ਕੱਪੜੇ ਲਾਹੁੰਦੀ, ਫਿਰ ਮੇਰੇ ਢਿੱਡ ਤੇ ਮੂੰਹ ਰੱਖ ਕੇ ਜ਼ੋਰ ਨਾਲ ਫੁਰਕੜਾ ਮਾਰਦੀ। ਮੇਰਾ ਰੋਂਦੇ ਰੋਂਦੇ ਦਾ ਹਾਸਾ ਨਿਕਲ ਜਾਂਦਾ। ਫਿਰ ਉਹ ਪੀੜ੍ਹੀ ਤੇ ਬੈਠ ਕੇ ਆਖਦੀ ਕਿ ਚੱਲ ਹੁਣ ਹੁਣ ਅੱਖਾਂ ਮੀਟ ਲੈ। ਮੈਂ ਨਜ਼ਰਅੰਦਾਜ਼ ਕਰ ਦਿੰਦਾ। ਉਹਦੇ ਹੱਥਾਂ 'ਚੋਂ ਛੁੱਟਣ ਵਾਸਤੇ ਮੈਂ ਤਰਲੋ ਮੱਛੀ ਹੁੰਦਾ। ਉਹ ਗਰਮ ਠੰਡੇ ਪਾਣੀ ਦੇ ਮਿਸ਼ਰਣ ਵਾਲਾ ਮੱਗ ਛੇਤੀ ਨਾਲ ਮੇਰੇ ਸਿਰ ਤੇ ਲੱਦ ਦਿੰਦੀ। ਮੇਰਾ ਤਰਾਹ ਨਿਕਲ ਜਾਂਦਾ, ਅੰਦਰ ਦਾ ਸਾਹ ਅੰਦਰ, ਬਾਹਰਲਾ ਬਾਹਰ ਰਹਿ ਜਾਂਦਾ। ਫਿਰ ਮੈਂ ਉੱਚੀ ਉੱਚੀ ਰੋਂਦਾ, ਉਹਦੇ ਵੱਲ ਨੂੰ ਹੁੰਦਾ। ਉਹ ਮੈਨੂੰ ਆਪਣੇ ਤੋਂ ਪਰੇ ਧੱਕ ਕੇ ਮੇਰੀਆਂ ਦੋਵੇਂ ਨਾਸਾਂ ਕੁੱਟ ਕੇ ਆਖਦੀ ਕਿ ਸੂੰ ਕਰ। ਮੈਨੂੰ ਕਰਨਾ ਨਾ ਆਉਂਦਾ ਤੇ ਉਹ ਦੂਜਾ ਮੱਗ ਵੀ ਪਾ ਦਿੰਦੀ। ਇਸ ਵਾਰ ਪਾਣੀ ਇੰਨਾ ਠੰਡਾ ਨਾ ਲੱਗਦਾ, ਪਰ ਫਿਰ ਵੀ ਮੈਂ ਓਨੀ ਤੀਬਰਤਾ ਦੇ ਨਾਲ ਰੋਈ ਜਾਂਦਾ। ਉਹ ਨਾਲ ਨਾਲ ਕਿੰਨੀਆਂ ਗੱਲਾਂ ਵੀ ਕਰੀ ਜਾਂਦੀ, ਲੋਰੀਆਂ ਵੀ ਸੁਣਾਉਂਦੀ, ਗਵਾਂਢੀਆਂ ਦੀਆਂ ਚੁਗਲੀਆਂ ਵੀ ਕਰਦੀ, ਫਿਰ ਰੂੰ ਗਿੱਲਾ ਕਰਕੇ ਕੰਨ ਸਾਫ਼ ਕਰਦੀ। ਗੱਲ੍ਹਾਂ, ਢਿੱਡ, ਬਾਹਾਂ, ਚਿੱਤੜ, ਵੱਗੀਆਂ ਤੇ ਹੋਰ ਵੀ ਕਿੰਨਾ ਕੁਝ ਚੰਗੀ ਤਰ੍ਹਾਂ ਰਗੜਦੀ ਮਲਦੀ। ਫਿਰ ਬੁੱਲ੍ਹ ਜਿਹੇ ਚੜਾਉਂਦੀ ਹੋਈ ਆਖਦੀ, ਪਤਾ ਨਹੀਂ ਕਿੱਥੋਂ ਇੰਨਾ ਮੈਲਾ ਹੋ ਕੇ ਆਉਂਦਾ। ਓਹਲਾ, ਸੰਗ, ਸ਼ਰਮ, ਨੰਗੇਜ਼, ਮੈਂ ਸਭ ਤੋਂ ਪੂਰੀ ਤਰ੍ਹਾਂ ਅਣਜਾਣ ਬਸ ਰੋਈ ਜਾਂਦਾ। ਕੁਝ ਕੁ ਸਾਲ ਪਹਿਲਾਂ ਉਹਦੇ ਵਜੂਦ ਦਾ ਹਿੱਸਾ ਹੀ ਤਾਂ ਹੋਇਆ ਕਰਦਾ ਸੀ ਮੈਂ। ਇੱਕ ਖਿੱਚ, ਇੱਕ ਆਪਣਾਪਨ ਸੀ ਉਹਦੇ ਵਜੂਦ ਦੇ ਅੰਦਰ। ਉਹ ਇੱਕ ਵਾਰ ਫੇਰ ਆਖਦੀ, ਚੰਗੀ ਤਰ੍ਹਾਂ ਅੱਖਾਂ ਮੀਟ ਲੈ। ਨਾਲ ਹੀ ਮੂੰਹ ਤੇ ਸਾਬਣ ਲਾ ਦਿੰਦੀ। ਮੇਰੀਆਂ ਅੱਖਾਂ ਮੱਚ ਜਾਂਦੀਆਂ। ਮੈਂ ਫੇਰ ਹੋਰ ਉੱਚੀ ਰੋ ਪੈਂਦਾ। ਉਹ ਛੇਤੀ ਨਾਲ ਕਿੰਨੇ ਸਾਰੇ ਮੱਗ ਮੇਰੇ ਸਿਰ ਤੇ ਉਲਟਾ ਕੇ ਆਪਣਾ ਕੰਮ ਮੁਕਾ ਦਿੰਦੀ। ਫਿਰ ਉੱਚੀ ਸਾਰੀ ਆਖਦੀ, ਚੱਲੋ ਮੇਰੇ ਭਾਈ, ਅਸੀਂ ਹੁਣ ਸੋਹਣੇ ਬਣ ਗਏ। ਫਿਰ ਨਰਮ ਤੌਲੀਏ 'ਚ ਲਪੇਟ ਕੇ ਛੇਤੀ ਨਾਲ ਅੰਦਰ ਖੜ੍ਹ ਇੱਕ ਨਰਮ ਮੁਲਾਇਮ ਬਿਸਤਰੇ ਤੇ ਪੁੱਠਾ ਲੰਮਾ ਪਾ ਦਿੰਦੀ। ਫਿਰ ਕੌਲੀ 'ਚ ਲਿਆਂਦੇ ਦੇਸੀ ਘਿਓ ਦੀ ਮਾਲਿਸ਼ ਸ਼ੁਰੂ ਕਰ ਦਿੰਦੀ। ਮੈਂ ਆਨੰਦ ਨਾਲ ਭਰ ਜਾਂਦਾ। ਫਿਰ ਇੱਧਰ ਉੱਧਰ ਵੇਖ ਕੇ ਆਪਣਾ ਸੂਟ ਚੁੱਕ ਉਸ ਮਿੱਠੇ ਅੰਮ੍ਰਿਤ ਦੀ ਧਾਰਾ ਮੇਰੇ ਮੂੰਹ ਨੂੰ ਲਾ ਦਿੰਦੀ, ਜਿਹੜਾ ਇੰਨਾ ਆਨੰਦਮਈ ਹੁੰਦਾ ਕਿ ਮੇਰੀਆਂ ਸਾਰੀਆਂ ਭੁੱਖਾਂ ਤ੍ਰਿਪਤ ਹੁੰਦੀਆਂ ਜਾਂਦੀਆਂ ਤੇ ਮੇਰੀਆਂ ਅੱਖਾਂ ਆਪ ਮੁਹਾਰੇ ਮੀਟੀਆਂ ਜਾਣ ਲੱਗਦੀਆਂ। ਫਿਰ ਮੈਂ ਸੁਪਨਿਆਂ ਦੀ ਉਸ ਦੁਨੀਆ 'ਚ ਅੱਪੜ ਜਾਂਦਾ ਜਿਹਨੂੰ ਉਹ ਪਿਛਲੇ ਜਨਮ ਨਾਲ ਜੁੜੀ ਹੋਈ ਕਿਸੇ ਬਿੱਧ ਦਾ ਨਾਮ ਦਿਆ ਕਰਦੀ ਹੁੰਦੀ ਸੀ। ਕਿੰਨੇ ਸਾਰੇ ਲੋਕ ਕਮਰੇ 'ਚ ਆਉਂਦੇ, ਮੇਰੇ ਸੁੱਤੇ ਪਏ ਦਾ ਮੂੰਹ ਚੁੰਮ ਦੱਬੇ ਪੈਰੀਂ ਵਾਪਸ ਪਰਤ ਜਾਇਆ ਕਰਦੇ। ਮੈਂ ਨੀਂਦ 'ਚ ਨਿੰਮਾ ਜਿਹਾ ਮੁਸਕਰਾ ਕੇ ਹਰੇਕ ਦਾ ਧੰਨਵਾਦ ਕਰਦਾ।
ਫਿਰ ਦੋ ਤਿੰਨ ਘੰਟਿਆਂ ਬਾਅਦ ਜਦੋਂ ਮੈਨੂੰ ਜਾਗ ਆਉਂਦੀ ਤਾਂ ਸਾਰੇ ਆਪੋ ਆਪਣੇ ਕੰਮਾਂ 'ਚ ਰੁੱਝੇ ਹੁੰਦੇ ਤੇ ਮੈਂ ਹੌਲੀ ਜਿਹੀ ਹੇਠਾਂ ਉਤਰ ਗੇਟ ਲੰਘ ਕੇ ਗਲੀ ਵਿੱਚੋਂ ਦੀ ਬਾਹਰ ਨੂੰ ਤੁਰ ਪਿਆ ਕਰਦਾ। ਬਾਹਰ ਮੈਨੂੰ ਮੇਰੀ ਦੂਜੀ ਮਾਂ ਉਡੀਕ ਰਹੀ ਹੁੰਦੀ। ਉਹਦੀ ਬੁੱਕਲ 'ਚ ਪਸਰੇ ਹੋਏ ਮਣਾਂ ਮੂੰਹੀ ਮਿੱਟੀ ਘੱਟੇ 'ਚ ਲੇਟ ਲੇਟ ਕੇ ਇੱਕ ਵਾਰ ਫੇਰ ਚੰਗੀ ਤਰ੍ਹਾਂ ਲਿੱਬੜ ਜਾਂਦਾ। ਫਿਰ ਦਿਨ ਢਲੇ ਇੰਨਾ ਆਖਦੀ ਹੋਈ ਮੈਨੂੰ ਅੰਦਰ ਵਾਲੀ ਮਾਂ ਵੱਲ ਨੂੰ ਤੋਰ ਦਿੰਦੀ ਕਿ ਜਾ ਜਾ, ਉਹਦੀ ਬੁੱਕਲ ਉਡੀਕਦੀ ਪਈ। ਚੰਨ ਤਾਰਿਆਂ ਦੀ ਲੋ ਹੇਠ ਗੂੜ੍ਹੀ ਨੀਂਦਰ ਲੈ ਕੇ ਸਵੇਰ ਨੂੰ ਫੇਰ ਮੇਰੇ ਕੋਲੇ ਆ ਜਾਈਂ ਤੇ ਮੈਂ ਤੈਨੂੰ ਉਡੀਕ ਰਹੀ ਹੋਵਾਂਗੀ। ਇਹ ਆਖਦੀ ਮੇਰੀ ਦੂਜੀ ਮਾਂ। ਹਾਏ ਰੱਬਾ, ਦੋ ਮਾਵਾਂ ਦੀ ਬੁੱਕਲ ਵਾਲਾ ਬਚਪਨ ਅੱਜ ਕੱਲ੍ਹ ਦੇ ਨਿਆਣਿਆਂ ਨੂੰ ਕਿੱਥੇ ਪਤਾ ਹੈ, ਅੱਜ ਕੱਲ੍ਹ ਦੀ ਪੀੜ੍ਹੀ ਦੀ ਕਿਸਮਤ ਦੇ ਵਿੱਚ ਕਿੱਥੇ ਹੈ। ਇੱਕ ਵਾਰ ਫਿਰ ਤੋਂ ਹਰਪ੍ਰੀਤ ਸਿੰਘ ਜਵੰਦਾ ਦੀ ਲਿਖਤ, ਰੂਪ ਕੌਰ ਦੀ ਜ਼ੁਬਾਨੀ।